ਤਹਿਸੀਲ bababakalasahib ਦੇ ਪਿੰਡ ਰਤਨਗੜ੍ਹ ਵਿੱਚ ਪਿੰਡ ਦੀ ਸਾਧ ਸੰਗਤ ਅਤੇ ਐਨ ਆਰ ਆਈ ਵੀਰਾਂ ਦੇ ਵੱਡੇ ਸਹਿਯੋਗ ਨਾਲ ਪਿੰਡ ਵਿੱਚ ਹਰ ਸਾਲ ਦੀ ਤਰ੍ਹਾਂ ਤਰਨਾ ਦਲ ਦੇ ਸ਼ਹੀਦਾਂ bababakalasahib ਦੇ ਜਥੇਦਾਰਾਂ ਦੀ ਬਰਸ਼ੀ ਮਨਾਈ ਗਈ। ਇਸ ਵਾਰ ਤਰਨਾ ਦਲ ਦੇ ਮੁਖੀ ਜਥੇਦਾਰ ਜੋਗਾ ਸਿੰਘ ਜੀ ਦੀ ਨਿਗਰਾਨੀ ਹੇਠ ਪਿੰਡ ਨੇ ਸਭ ਤੋਂ ਪਹਿਲਾਂ ਛੱਬੀ ਨਵੰਬਰ ਨੂੰ ਅਖੰਡ ਪਾਠ ਸਾਹਿਬ ਰੱਖਿਆ ਅਤੇ ਅਠਾਈ ਨਵੰਬਰ ਨੂੰ ਭੋਗ ਪੈਣ ਤੋਂ ਬਾਅਦ ਦੀਵਾਨ ਸਜਾਏ ਗਏ, ਜਿਸ ਵਿੱਚ ਕਵੀਸ਼ਰੀ ਜਥਿਆਂ ਨੇ ਸੰਗਤਾਂ ਨੂੰ ਕਵੀਸ਼ਰੀ ਰਾਹੀਂ ਨਿਹਾਲ ਕੀਤਾ। ਜਿਸ ਸਮਾਗਮ ਵਿੱਚ ਸੰਤ ਗੁਰਦੇਵ ਸਿੰਘ ਜੀ ਸ਼ਹੀਦੀ ਬਾਗ ਅਨੰਦਪੁਰ ਸਾਹਿਬ ਵਾਲੇ ਵੀ ਹਾਜ਼ਰ ਸਨ। ਜਿਸ ਤੋਂ ਬਾਅਦ ਗੁਰੂ ਦੀਆਂ ਲਾਡਲੀਆਂ ਫੌਜਾਂ ਵੱਲੋਂ ਸਮਾਗਮ ਦੇ ਬਾਅਦ ਵਿੱਚ ਨੇਜ਼ਾਬਾਜ਼ੀ ਦੇ ਜੌਹਰ ਵਿਖਾਏ ਗਏ। ਆਓ ਵੇਖਦੇ ਹਾਂ ਦਿਲਰਾਜ ਸਿੰਘ ਦਰਦੀ ਦੀ ਇੱਕ ਖਾਸ ਰਿਪੋਰਟ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਰਤਨਗੜ੍ਹ, ਜ਼ਿਲ੍ਹਾ ਅੰਮ੍ਰਿਤਸਰ, ਧੰਨ ਧੰਨ ਮਹਾਂਪੁਰਸ਼ ਬਾਬਾ ਬਿਸ਼ਨ ਸਿੰਘ ਜੀ ਦੀ ਸਾਲਾਨਾ ਬਰਸੀ, ਜੋ ਪਿਛਲੇ ਕਾਫੀ ਲੰਮੇ ਸਮੇਂ ਤੋਂ ਪਿੰਡ ਨਗਰ ਰਤਨਗੜ੍ਹ ਦੀ ਸਾਰੀ ਸਮੂਹ ਸਾਧ ਸੰਗਤ, ਐਨ ਆਰ ਆਈ ਵੀਰ, ਗ੍ਰਾਮ ਪੰਚਾਇਤਾਂ, ਹੋਰ ਸਾਰੇ ਵੀਰ ਭਰਾ ਜੋ ਵੀ ਆ ਰਲ ਕੇ ਮਨਾਉਂਦੇ ਆ ਰਹੇ ਕਈ ਸਾਲਾਂ ਤੋਂ। ਧੰਨ ਧੰਨ ਮਹਾਂਪੁਰਸ਼ ਬਾਬਾ ਬਿਸ਼ਨ ਸਿੰਘ ਜੀ, ਬਾਬਾ ਕੀਰਤਨ ਸਿੰਘ ਜੀ, ਬਾਬਾ ਮੱਖਣ ਸਿੰਘ ਜੀ, ਜਥੇਦਾਰ ਬਾਬਾ ਗੱਜਣ ਸਿੰਘ ਜੀ ਤੇ ਮਹਾਂਪੁਰਖ ਬਾਬਾ ਪਾਲਾ ਸਿੰਘ ਜੀ ਦੀ ਇਹ ਸਾਲਾਨਾ ਬਰਸੀ ਹੈ। ਹਰ ਸਾਲ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਸਾਰਾ ਨਗਰ ਮਨਾਉਂਦਾ ਆ ਰਿਹਾ ਹੈ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਪਿੰਡ ਰਤਨਗੜ੍ਹ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਪੈਂਦਾ ਆ ਤੇ ਇਹ ਮਹਾਂਪੁਰਖਾਂ ਦੀ ਬਰਸ਼ੀ ਮਨਾਈ ਜਾਂਦੀ ਆ। ਧੰਨ ਧੰਨ ਬਾਬਾ ਬਿਸ਼ਨ ਸਿੰਘ ਸਾਹਿਬ ਜੀ, ਉਹ ਉੱਨੀ ਸੌ ਚੁਰਾਨਵੇਂ 'ਚ ਚੜ੍ਹਾਈ ਕੀਤੇ ਸਨ ਤੇ ਉਦੋਂ ਤੋਂ ਲੈ ਕੇ ਸਾਡੇ ਨਗਰ ਨੇ ਇਹ ਗੁਰਮਤਾ ਕੀਤਾ ਕਿ ਮਹਾਂਪੁਰਖਾਂ ਦੀ ਯਾਦ ਨੂੰ ਤਾਜ਼ਾ ਕਰਿਆ ਕਰਨਾ ਆ। ਤੇ ਉਦੋਂ ਤੋਂ ਉੱਨੀ ਸੌ ਚੁਰਾਨਵੇਂ ਤੋਂ ਲੈ ਕੇ ਸਾਡੇ ਨਗਰ ਵਿੱਚ ਤਰਨਾ ਦਲ ਸ੍ਰੀ bababakalasahib ਜੀ ਦੇ ਮਹਾਂਪੁਰਖ ਉਹ ਆਪਣੇ ਦਲ ਪੰਥ ਨੂੰ ਲੈ ਕੇ ਸਾਡੇ ਨਗਰ ਵਿੱਚ ਆਉਂਦੇ ਆ। ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੁੰਦਾ ਆ, ਫਿਰ ਤੀਸਰੇ ਦਿਨ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਂਦੇ ਆ, ਫਿਰ ਦੀਵਾਨ ਸੱਜਦੇ ਆ ਅਤੇ ਜਿੱਦਣ ਭੋਗ ਪੈਂਦਾ ਉਸ ਦਿਨ ਘੋੜ ਦੌੜ ਹੁੰਦੀ ਆ, ਨੇਜੇਬਾਜ਼ੀ ਹੁੰਦੀ ਆ। ਸਿੰਘ ਆਪਣੇ ਘੋੜਿਆਂ ਦੇ ਜੌਹਰ ਵਿਖਾਉਂਦੇ ਆ ਦੌੜਾਂ ਦੇ ਨਾਲ ਅਤੇ ਆਪਣੇ ਗੱਤਕਾ ਖੇਡਦੇ ਆ, ਸ਼ਾਸਤਰਾਂ ਦੇ ਜੌਹਰ ਉਹ ਵਿਖਾਉਂਦੇ ਆ।
ਆਇਆ।
ਉਹਦੇ ਵਿੱਚ ਪੱਤਾ ਰਹਿ ਗਿਆ ਨਾ ਤੇ ਤੁਸੀਂ ਆਹ ਆ ਕੇ ਛੱਡਣਾ ਨਾਲ ਛੱਡ ਲਓ ਬਾਬਾ ਜੀ, ਉਹਦੇ ਵਿੱਚ ਇਹ ਆ।
ਹੋ ਗਏ।